ਸਿੰਗਰਾਂ ਨੇ ਤੁਹਾਡੇ ਗਾਣੇ ਗਾਣੇ ਸ਼ੁਰੂ ਕਰ ਦਿੱਤੇ, ਨਾਮ ਹੋ ਗਿਆ ਵੀ ਜੇਕਰ ਗਾਣਾ ਲੈਣਾ ਤਾਂ Pali Detwaliya ਜੀ ਤੋਂ ਲੈਣਾ। ਬਿਲਕੁਲ।
ਇੱਕ ਸਾਡੀ ਜਿਹੜਾ ਗੀਤਕਾਰ ਆ ਨਾ, ਇਹ ਸਾਡੀ ਕਲਾਕਾਰੀ ਦੀ ਨੀਂਹ ਆ।
ਹੂੰ।
ਜਾਣੀ ਮਕਾਨ ਅਸੀਂ ਇਸ ਨੀਂਹ ਤੇ ਪਾਉਣਾ ਆ, ਰੰਗ ਰੋਗਨ ਉਦੋਂ ਬਾਅਦ 'ਚ ਹੋਣੇ ਆ।
ਬਿਲਕੁਲ। ਹੂੰ।
ਕਹਿੰਦੇ ਵੀ ਜੇ ਤੁਹਾਡਾ ਗੀਤ ਨਹੀਂ ਚੰਗਾ ਨਾ, ਤੁਹਾਡੇ ਬੋਲ ਨਹੀਂ ਚੰਗੇ, ਤੁਹਾਡੀ ਕੰਪੋਜੀਸ਼ਨ ਵੀ ਵਧੀਆ ਨਹੀਂ ਬਣਦੀ, ਉਹ ਗੀਤ ਚੱਲਦਾ ਵੀ ਘੱਟ ਆ।
ਚੱਲਦਾ ਵੀ ਨਹੀਂ।
ਹੋ ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ, ਪਰ ਇਹ ਦੁੱਖੜੇ ਹੰਢਾਉਣ ਜੋਗੀਆਂ, ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਵੀ ਹੁਣ ਤਾਂ ਐਂ ਲੱਗਦਾ ਕਈ ਵਾਰੀ ਨਾ ਮਸ਼ੀਨਾਂ ਹੀ ਗਾਈ ਜਾਂਦੀਆਂ ਤੇ ਮਸ਼ੀਨਾਂ ਹੀ ਵਜਾਈ ਜਾਂਦੀਆਂ ਨੇ।
ਹਾਂ, ਵਜਾਈ ਜਾਂਦੀਆਂ।
ਸਾਡੇ ਸੱਭਿਆਚਾਰ ਗੀਤ ਆਉਣ ਵੀ ਗਾਇਕ ਦਾ ਵੀ ਪਤਾ ਲੱਗੇ ਤੇ ਸੰਗੀਤ ਦਾ ਵੀ ਪਤਾ ਲੱਗੇ।
ਹੂੰ। ਪਿੰਡਾਂ ਨਾਲ ਬਹੁਤ ਪਿਆਰ ਰਹਿੰਦਾ ਹਰੇਕ ਵਿਅਕਤੀ।
ਪਿੰਡ ਦੇ ਵਿੱਚ ਜੀ, ਪਿੰਡਾਂ ਵਿੱਚ ਰੱਬ ਵਸਦਾ।
ਹੂੰ।
ਕਾਹਦਾ ਸ਼ਹਿਰ ਵਿੱਚ ਜੀਣਾ, ਪਾਣੀ ਮੁੱਲ ਲੈ ਕੇ ਪੀਣਾ, ਉੱਥੇ ਮਿਲੇ ਨਾ ਨਜ਼ਾਰਾ ਠੰਡੀ ਛਾਂ ਵਰਗਾ, ਤੇ ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ।
ਪਿੰਡਾਂ ਮੇਰੀ ਮਾਂ ਵਰਗਾ।
ਵੇ ਅੰਮਾ ਜਾਇਆ ਸੋਹਣਿਆ ਵੀਰਾ, ਸੋਹਣਿਆ ਵੇ ਮਨ ਮੋਹਣਿਆ ਵੀਰਾ, ਮੇਰੀ ਦਿਲੋਂ ਦੁਆ ਵੇ ਤੇਰੇ ਬੰਨਾ ਰਖੜੀ, ਹਾਏ ਮੈਨੂੰ ਮਨ ਮਨ ਚਾਵੇ ਤੇਰੇ ਬੰਨਾ ਰਖੜੀ।
ਜਦੋਂ ਗਾਣੇ ਹਿੱਟ ਹੋ ਗਏ, ਸਿੰਗਰਾਂ ਨੇ ਤੁਹਾਡੇ ਗਾਣੇ ਗਾਣੇ ਸ਼ੁਰੂ ਕਰ ਦਿੱਤੇ, ਨਾਮ ਹੋ ਗਿਆ ਵੀ ਜੇਕਰ ਗਾਣਾ ਲੈਣਾ ਤਾਂ Pali Detwaliya ਜੀ ਤੋਂ ਲੈਣਾ।
ਹਾਂ,
ਤੇ ਜਿਹੜੀ ਇੱਕ ਸਮਾਂ ਇਸ ਤਰੀਕੇ ਦਾ ਵੀ ਆ ਗਿਆ ਸੀਗਾ ਕਿ ਜਦੋਂ ਤੁਹਾਡੇ ਨਾਲ ਗਾਣਾ ਆ ਜਾਂਦਾ ਸੀਗਾ ਨਾ, ਤਾਂ ਉਹਦੀ ਤਰੱਕੀ ਮੰਨੀ ਜਾਂਦੀ ਸੀ ਵੀ ਹਾਂ ਵੀ ਇਹ ਤਰੱਕੀ ਦੀ ਪੌੜੀ ਤੇ ਪੈਰ ਰੱਖਤਾ ਬੰਦੇ ਨੇ।
ਮੈਂ ਤਾਂ ਹਾਂ, ਪਤਾ ਕੀ ਕਰ ਇਹਦਾ ਨਾ, ਇਹ ਜੇ ਛੋਟੇ ਵੀਰ ਸਮਝਦਾ ਨਾ ਬੰਦਾ, ਉਹ ਤਾਂ ਸਮਝਦਾ, ਕਈ ਵਾਰੀ ਬੰਦੇ ਨਹੀਂ ਸਮਝਦੇ, ਉਹ ਕਹਿੰਦਾ ਵੀ ਸ਼ਾਇਦ ਮੇਰਾ ਕਰਕੇ।
ਹਾਂ। ਹੂੰ। ਹੂੰ।
ਇੱਕ ਸਾਡੀ ਜਿਹੜਾ ਗੀਤਕਾਰ ਆ ਨਾ, ਇਹ ਸਾਡੀ ਕਲਾਕਾਰੀ ਦੀ ਨੀਂਹ ਆ।
ਬਿਲਕੁਲ। ਹੂੰ।
ਜਾਣੀ ਮਕਾਨ ਅਸੀਂ ਇਸ ਨੀਂਹ ਤੇ ਪਾਉਣਾ ਆ, ਰੰਗ ਰੋਗਨ ਉਦੋਂ ਬਾਅਦ 'ਚ ਹੋਣੇ ਆ।
ਬਿਲਕੁਲ। ਹੂੰ।
ਕਹਿੰਦੇ ਵੀ ਜੇ ਤੁਹਾਡਾ ਗੀਤ ਨਹੀਂ ਚੰਗਾ ਨਾ, ਤੁਹਾਡੇ ਬੋਲ ਨਹੀਂ ਚੰਗੇ, ਤੁਹਾਡੀ ਕੰਪੋਜੀਸ਼ਨ ਵੀ ਵਧੀਆ ਨਹੀਂ ਬਣਦੀ, ਉਹ ਗੀਤ ਚੱਲਦਾ ਵੀ ਘੱਟ ਆ।
ਚੱਲਦਾ ਵੀ ਨਹੀਂ। ਬਿਲਕੁਲ।
ਹਾਂ, ਕੁਦਰਤੀ ਕੋਈ ਚੱਲ ਜਾਵੇ ਤਾਂ ਚੱਲ ਜਾਵੇ। ਮੇਰਾ ਕਹਿਣ ਦਾ ਮਤਲਬ ਹੈ ਇੱਕ ਦੂਜੇ ਸਾਨੂੰ ਆਸਰਾ ਮਿਲਦਾ ਬਈ ਜਿਵੇਂ ਆਪਾਂ ਕਹਿੰਦੇ ਆ ਵੀ ਮੇਰਾ ਗੀਤ ਸੀ, ਛਿੰਦਾ ਜੀ ਨੇ ਗਾਇਆ, ਮਾਨਕ ਸਾਹਿਬ ਨੇ ਗਾਇਆ, ਇੱਕ ਦੂਜੇ ਨਾਲ ਨਾ ਆਪਾਂ ਰਲ ਕੇ ਚੱਲੀਏ ਨਾ।
ਹੂੰ।
ਜਿਹੜਾ ਸੰਗੀਤ ਹੈ ਨਾ, ਸਾਡਾ ਸੰਗਤ ਦਾ ਨਾਂ ਆ। ਜਿਹੜਾ ਸੰਗੀਤ ਆ, ਅਸੀਂ ਇਕੱਠੇ ਹੋ ਕੇ ਚੱਲਾਂਗੇ ਨਾ, ਸਾਰਾ ਕੁਝ ਮਿਲਦਾ।
ਹੂੰ। ਜਦੋਂ ਗਰੁੱਪ ਬਣ ਕੇ ਕੰਮ ਕਰਦੇ ਆ ਨਾ, ਫੇਰ ਹੀ ਜਿਹੜਾ ਇੱਕ ਵਧੀਆ ਪ੍ਰੋਡਕਟ ਨਿਕਲ ਕੇ ਸਾਹਮਣੇ ਆਉਂਦਾ।
ਬਿਲਕੁਲ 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 ਬਿਲਕੁਲ
ਜਦੋਂ ਆਪਾਂ ਜੇਕਰ ਪੁਰਾਣੇ ਗਾਣੇ ਦੇਖੀਏ ਤਾਂ ਪਹਿਲੇ 30-40 ਸਕਿੰਟ ਤਾਂ ਉਹਦੇ ਅੱਗੇ ਮਿਊਜ਼ਿਕ ਵੱਜਦਾ ਹੁੰਦਾ ਸੀ, ਪਰ ਹੁਣ ਅੱਜ ਦੇਖਦੇ ਹਾਂ ਤਾਂ 2 ਮਿੰਟ ਤੋਂ 3 ਮਿੰਟ ਦੇ ਵਿੱਚ ਇਕੱਲਾ ਗਾਣਾ ਹੀ ਖਤਮ ਹੋ ਜਾਂਦਾ।
ਬਿਲਕੁਲ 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 ਬਿਲਕੁਲ। ਓਏ ਹੁਣ ਤਾਂ ਐਂ ਲੱਗਦਾ, ਸਾਡੇ ਗੁਰਭਜਨ ਗਿੱਲ ਜੀ ਕਹਿੰਦੇ ਹੁੰਦੇ ਆ, ਸਾਡੇ ਪ੍ਰੋਫੈਸਰ ਸਾਹਿਬ, ਵੀ ਹੁਣ ਤਾਂ ਐਂ ਲੱਗਦਾ ਕਈ ਵਾਰੀ ਨਾ ਮਸ਼ੀਨਾਂ ਹੀ ਗਾਈ ਜਾਂਦੀਆਂ ਤੇ ਮਸ਼ੀਨਾਂ ਹੀ ਵਜਾਈ ਜਾਂਦੀਆਂ ਨੇ।
ਹਾਂ, ਵਜਾਈ ਜਾਂਦੀਆਂ ਨੇ।
ਉਹਨਾਂ ਕਹਿਣ ਦਾ ਮਤਲਬ ਇਹ ਆ ਬਈ ਜਾਣੀ ਚੰਗੇ ਗੀਤ ਆਉਣ, ਸਾਡੇ ਸੱਭਿਆਚਾਰ ਗੀਤ ਆਉਣ, ਵੀ ਗਾਇਕ ਦਾ ਵੀ ਪਤਾ ਲੱਗੇ ਤੇ ਸੰਗੀਤ ਦਾ ਵੀ ਪਤਾ ਲੱਗੇ।
ਹੂੰ। ਹੂੰ।
ਉਹਨਾਂ ਦਾ ਮੈਂ ਪਿੱਛੇ ਜਿਹੇ ਇੱਕ ਗੀਤ ਗਾਇਆ ਸੀ ਵੀ ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਹੈ, ਬਹੁਤ ਅੱਛਾ ਲੋਕੀ ਸੁਣਦੇ ਆ।
ਹੂੰ।
ਇਹਦੇ ਨਾਲ ਹੀ ਮੈਂ ਇੱਕ ਅਲਵੇਲ ਬਰਾੜ ਦਾ ਗੀਤ ਗਾਇਆ ਸੀ, ਉਹਨਾਂ ਦੇ ਬਹੁਤ ਅੱਛੇ ਅੱਛੇ ਗੀਤ ਆਏ ਆ ਵੀ ਤੇਰੇ ਬੰਨਾ ਰਖੜੀ ਮੈਨੂੰ ਮਨ ਮਨ ਚਾ।
ਬਹੁਤ ਅੱਛਾ ਗੀਤ ਸੀਗਾ। ਇਸ ਤਰ੍ਹਾਂ ਦੇਵ ਥਰੀਕੇ ਵਾਲੇ ਦਾ ਮੈਂ ਗੀਤ ਗਾ ਕੇ ਹਟਿਆ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
ਜ਼ਮੀਨ ਨਾਲ ਸ਼ਹਿਰ ਖਾ ਗਿਆ।
ਤੇ ਸਾਡੇ ਚਮਕੌਰ ਚੱਕ ਵਾਲਾ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ।
ਹੂੰ
ਬਹੁਤ ਮੈਂ ਅੱਛੇ ਅੱਛੇ ਗੀਤਕਾਰਾਂ ਦੇ ਮੈਂ ਗੀਤ ਵੀ ਗਾਏ ਆ।
ਹੂੰ
ਜਦੋਂ ਮੈਂ ਗੀਤਕਾਰ ਸੀ, ਮੇਰੇ ਕਲਾਕਾਰਾਂ ਨੇ ਗਾਏ ਆ। ਮੈਂ ਹੁਣ ਜਿਹੜਾ ਮੈਨੂੰ ਚੰਗਾ ਲੱਗੇ ਨਾ ਗੀਤ, ਮੈਂ ਜ਼ਰੂਰ ਗਾ ਦਿੰਦਾ ਕਿਤੇ ਨਾ ਕਿਤੇ।
ਹੂੰ। ਤੁਹਾਡੇ ਸਮੇਂ ਦੇ ਉੱਤੇ ਗਾਣਾ ਰਿਕਾਰਡ ਹੁੰਦਾ ਸੀਗਾ, ਕੈਸਟ ਬਣਦੀ ਸੀਗੀ, ਕਿੰਨੇ ਕਿੰਨੇ ਗਾਣੇ ਉਸ ਕੈਸਟ ਦੇ ਵਿੱਚ ਆਉਣੇ, ਤਾਂ ਸਾਰਾ ਸੈਟਅਪ ਰੱਖ ਕੇ ਬਣਾਉਣਾ, ਇੱਥੇ ਢੋਲਕੀ ਵਾਲਾ ਹੋਣਾ, ਨਾਲ ਹੀ ਢੋਲ ਵਾਲਾ ਵੀ।
ਹਾਂ,
ਪਰ ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਪਹਿਲਾਂ ਗਾਣਿਆਂ ਦੇ ਵਿੱਚ ਢੋਲ ਨਹੀਂ ਸੀ ਹੁੰਦਾ।
ਪਤਾ ਕੀ ਗੱਲ, ਇਹ ਇੰਗਲੈਂਡ ਤੋਂ ਸ਼ੁਰੂ ਹੋਇਆ, ਉਹ ਤੋਂ ਬਾਅਦ ਫਿਰ ਇੱਥੇ ਵੀ ਨੱਚਣ ਕੁੱਦਣ ਵਾਲੇ ਗੀਤ ਆ ਗਏ, ਹੈ ਨਾ।
ਹੂੰ। ਹਾਂ ਹਾਂ।
ਇਹਦੇ ਨਾਲ ਥੋੜ੍ਹਾ ਜਿਹਾ ਐਂ ਹੁੰਦਾ ਵੀ ਵਿਆਹ 'ਚ ਭੰਗੜਾ ਭੁੰਗੜਾ ਪਾ ਲੈਂਦੇ ਬੰਦੇ।
ਹੂੰ
ਪਰ ਮੈਨੂੰ ਦੇਵ ਥਰੀਕੇ ਵਾਲੇ ਹੁਣ ਇੱਕ ਵਾਰੀ ਕਹਿੰਦੇ, ਯਾਰ ਮੈਂ ਵਿਆਹ ਗਿਆ, ਉੱਥੇ ਦੋ ਢੋਲ, ਦੋ ਕੈਸੀਓ, ਕਹਿੰਦਾ ਉਹਨਾਂ ਦੇ 12-13 ਸਾਜ਼, ਕਹਿੰਦਾ ਮੈਨੂੰ ਪਤਾ ਨਹੀਂ ਲੱਗੇ, ਕਹਿੰਦਾ ਐਂ ਲੱਗੇ ਵੀ ਸਟੇਜ ਦੇ ਥੱਲੇ ਅੱਗ ਹੀ ਮੱਚ ਵੀ, ਕਲਾਕਾਰ ਤਾਂ ਦੀਂਹਦਾ ਨਹੀਂ ਕਿਤੇ।
ਹੂੰ
ਆ ਪਿੱਛੇ ਜੇ ਮੈਂ ਇੱਕ ਕਿੰਦਾ ਜੀ ਦਾ ਗੀਤ ਗਾਇਆ ਸੀ, ਬਹੁਤ ਅੱਛਾ ਲੋਕਾਂ ਨੇ ਸੁਣਿਆ, ਬਹੁਤ ਅੱਛਾ ਸੁਣਿਆ। ਉਹ ਵੀ ਬੀਟ Song ਵੀ ਹੈ, ਹੈ ਨਾ।
ਹੂੰ। ਦੋ ਬੋਲ ਸੁਣਾ ਦਿਓ ਮਾੜਾ ਮਾੜਾ।
ਉਹਦਾ ਹੈਗਾ ਯਾਰ ਗੀਤ, ਮੈਨੂੰ ਥੋੜ੍ਹਾ ਜਿਹਾ ਭੁੱਲਿਆ ਹੋਇਆ ਗੀਤ, ਸਦਾ ਨਾ ਵੀ ਬੰਦੇ ਉੱਤੇ ਰਹਿਣ ਤੰਗੀਆਂ, ਬਹੁਤ ਅੱਛਾ ਗੀਤ ਆ।
ਹੂੰ।
ਸਦਾ ਨਾ ਫੁੱਲਾਂ ਉੱਤੇ ਕਾਟੋ ਨੱਚਦੀ, ਹਾਂ, ਇਹ ਵੀ ਗੀਤ ਬਹੁਤ ਅੱਛਾ, ਤੁਸੀਂ ਉਹ ਕੱਢ ਕੇ ਸੁਣਿਓ ਜ਼ਰੂਰ ਹੈ।
ਓਏ ਹੋਏ। ਹੂੰ
ਅਤੇ ਬਾਕੀ ਗੱਲ ਇਹ ਆ ਬਾਬੇ, ਜੇ ਆਪਾਂ ਨਾ ਇੱਕ ਦੂਜੇ ਨੂੰ ਮੱਥ ਕੇ ਚੱਲਾਂਗੇ ਵੀ ਆਪਾਂ ਇੱਕ ਦੂਜੇ ਦੇ ਕਹਿਣਾ ਮੰਨਣਾ, ਸੰਗੀਤ ਸਿੱਖ ਕੇ ਗਾਉਣਾ, ਹੈ ਨਾ, ਉਹਦੇ 'ਚ ਬੜਾ ਲਾਭ ਆ, ਉਹ 'ਚ ਬੜਾ ਲਾਭ ਆ।
ਹੂੰ।
ਕੋਈ ਲੋਕੀ ਇੱਜ਼ਤ ਮਾਣ ਵੀ ਕਰਦੇ ਆ, ਲੋਕੀ ਪੈਸੇ ਵੀ ਦਿੰਦੇ ਆ।
ਮੈਂ ਹੂੰ। ਬਿਲਕੁਲ।
ਹਾਂ,
ਮੈਂ ਮੁੜ ਕੁਐਸਚਨ ਤੇ ਆਉਂਗਾ, ਥੋੜਾ ਦੂਜੇ ਪਾਸੇ ਚੱਲ ਗਿਆ ਸੀਗਾ ਕਿ ਪਹਿਲਾਂ ਸਾਰਾ ਕੁਝ ਲਾਈਵ ਸੈਟਅਪ ਇੱਥੇ ਕਰਕੇ ਗਾਉਣਾ, ਨਾਲ ਬੰਦੇ ਨੇ ਗਾਉਣਾ, ਫਿਰ ਇਕੱਠਾ ਰਿਕਾਰਡ ਹੁੰਦਾ ਹੁੰਦਾ ਸੀ।
ਮੈਂ ਤੁਹਾਨੂੰ ਦੱਸਦਾ ਸੀ, ਉਹ ਹੁੰਦਾ ਸੀ ਸਿੰਗਲ ਟਰੈਕ, HMV ਦੇ ਆਉਂਦੇ ਹੁੰਦੇ ਸੀ।
ਹੂੰ, ਸਿੰਗਲ ਟਰੈਕ, ਹਾਂਜੀ।
ਹੁਣ ਤਾਂ 40 40 100 100 ਟਰੈਕ 'ਤੇ ਗੀਤ ਹੋਣ ਲੱਗੇ। ਹੁਣ ਤਾਂ ਛੋਟੇ ਤੋਂ ਛੋਟੇ ਸਟੂਡੀਓ 'ਚ 20 20 ਟਰੈਕ ਹੈਗੇ ਆ।
ਹੂੰ
ਅਤੇ ਇਹਦੇ ਨਾਲ ਮਤਲਬ ਮਿਊਜ਼ਿਕ 'ਚ ਵਾਧਾ ਵੀ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ। ਸਾਡੇ ਸੰਗੀਤ ਵਿੱਚ ਵਾਧਾ ਵੀ ਹੋਇਆ, 4 ਗੁਣਾ 10 ਗੁਣਾ ਵਾਧਾ ਹੋਇਆ। ਮਿਊਜ਼ਿਕ ਲੋਕੀ ਵੱਧ ਸੁਣਦੇ ਆ। ਤੁਸੀਂ ਦੇਖੋ, ਅੱਗੇ ਕਲਾਕਾਰ ਭਾਵੇਂ ਥੋੜ੍ਹੇ ਸੀ, ਹੁਣ ਭਾਵੇਂ ਜ਼ਿਆਦਾ ਵੀ ਹੈ ਕਲਾਕਾਰ, ਉਹਨਾਂ ਦੇ ਵੀ ਪ੍ਰੋਗਰਾਮ ਚੱਲਦੇ ਆ, ਉਹਨਾਂ ਦੇ ਵੀ ਚੱਲਦੇ ਆ।
ਹੂੰ। ਬਿਲਕੁਲ।
ਇੱਕ ਨਰਵੈਲ ਮਾਲੂਪੁਰੀ ਹੈ ਸਾਡਾ, ਉਹਦਾ ਮੈਂ ਗੀਤ ਗਾਇਆ ਸੀ, ਮੇਰੇ ਪੇਕਿਆਂ ਦੇ ਪਿੰਡੋਂ ਠੰਡੀਆਂ ਹਵਾਵਾਂ, ਚਾ ਚੱਕਿਆ ਨਾ ਜਾਵੇ ਜਾਵੇ ਜਦੋਂ ਵੀਰਾਂ ਕੋਲੇ ਜਾਵਾਂ।
ਹੂੰ ਹੂੰ।
ਕੁੜੀ ਕਹਿੰਦੀ ਵੀ ਮੇਰੇ ਬੇਬੇ ਬਾਪੂ ਚੰਗੇ ਨਹੀਂ ਕਿ ਉਹਨਾਂ ਜਿਹਾ ਹੋਣਾ, ਮੇਰੇ ਪੇਕਿਆਂ ਦਾ ਪਿੰਡ ਸਾਰੀ ਦੁਨੀਆ ਦਾ ਸੋਹਣਾ।
ਸੋਹਣਾ।
ਇਸੇ ਤਰ੍ਹਾਂ ਮੈਂ ਛਿੰਦਾਈ ਤੇ ਮਾਣਕ ਦਾ ਗੀਤ ਗਾਇਆ ਸੀ ਵੀ ਮਾਣਕ ਤੇ ਛਿੰਦੇ ਚੋਂ ਪੰਜਾਬ ਬੋਲਿਆ। ਇਹ ਮੁੰਡਾ ਹੈਗਾ USA ਦਾ, ਬਿੱਟੂ ਦੌਲਤਪੁਰੀ, ਉਹਨਾਂ ਸੀ ਬਹੁਤ ਲੋਕਾਂ ਨੇ ਸੁਣਿਆ, ਮਾਣਕ ਤੇ ਛਿੰਦੇ ਚੋਂ ਪੰਜਾਬ ਬੋਲਿਆ।
ਅੱਛਾ ਜੀ।
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਸਦਾ ਨਹੀਂ ਫੁੱਲਾਂ ਤੇ ਕਾਟੋ ਨੱਚਦੀ, ਸਦਾ ਨਹੀਂ ਬੰਦੇ ਉੱਤੇ ਰਹਿਣ ਤੰਗੀਆਂ। ਬੜੇ ਅੱਛੇ ਅੱਛੇ ਗੀਤ ਸੁਣਦੇ ਆ ਲੋਕੀ, ਬਹੁਤ ਚੰਗਾ ਲੱਗਦਾ ਮੈਨੂੰ ਜਦ ਜਿਵੇਂ ਕਿਤੇ ਪਾਣੀ ਦਾ ਗੀਤ ਹੈ ਨਾ।
ਹੂੰ
ਪਿੱਛੇ ਜਿਵੇਂ ਸਾਡੇ ਸੁੰਨੜ ਸਾਹਿਬ ਦਾ ਗੀਤ ਗਾਇਆ ਸੀ ਇੱਕ ਸਰਦਾਰ ਸੁਰਿੰਦਰ ਸਿੰਘ ਸੁੰਨੜ ਜੀ, ਬਈ ਜ਼ਮੀਨਾਂ 'ਚੋਂ ਪਾਣੀ ਮੁੱਕ ਜਾਣਾ ਬਾਜੀ, ਟਿਊਬਵੈੱਲਾਂ ਦਾ ਪਾਣੀ ਖਤਮ ਹੋ ਜਾਣਾ ਜੇ ਆਪਾਂ ਨਾ ਸਾਂਭਿਆ ਤਾਂ।
ਖਤਮ ਹੋ ਜਾਣਾ।
ਗੁਰਬਾਣੀ ਵਿੱਚ ਵੀ ਲਿਖਿਆ ਵੀ ਪਹਿਲਾ ਪਾਣੀ ਜੀਉ ਹੈ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਹੂੰ। ਧਰਤ ਮਹੱਤ।
ਹਾਂ, ਇਹ ਜੇ ਆਪਾਂ ਇਹਨਾਂ ਲਾਈਨਾਂ ਤੇ ਹੀ ਆਪਾਂ ਗੌਰ ਕਰੀਏ ਨਾ, ਆਪਾਂ ਕੁਛ ਨਾ ਕੁਛ ਸਿੱਧੇ ਰਾਹ ਪੈ ਸਕਦੇ ਹਾਂ।
ਕਿੱਥੇ ਪਹਿਲਾਂ 40-50 ਫੁੱਟ ਤੇ ਪਾਣੀ ਲੱਭ ਜਾਂਦਾ ਸੀਗਾ, ਹੁਣ ਡੇਢ।
ਹਾਂ, 40 ਨਹੀਂ 20 ਫੁੱਟ ਤੇ ਆ ਜਾਂਦਾ ਸੀ।
ਅੱਛਾ ਜੀ।
ਲੋਕੀ ਐ ਪਾ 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 ਮਾਰ ਕੇ ਨਾ ਚੱਕ ਚੱਕ ਕਰਨ ਲੱਗ ਜਾਂਦਾ ਸੀ ਪਾਣੀ, ਜਦੋਂ ਖੇਡਦੇ ਹੁੰਦੇ ਸੀ ਨਾ।
ਹੂੰ। ਓਏ ਹੋਏ। ਹੂੰ।
ਹਾਂ, 10-10 15-15 ਫੁੱਟ ਤੇ ਪਾਣੀ ਆਉਂਦਾ ਸੀ।
ਤੇ ਹੁਣ ਤਾਂ 200-250 ਫੁੱਟ ਚੱਲ ਜਾਓ ਤਾਂ ਨਹੀਂ ਇੱਥੇ ਆਉਂਦਾ।
ਹਾਂ, ਹੁਣ ਤਾਂ ਇੱਕ ਤਾਂ ਤੁਹਾਡੇ ਕੱਲ੍ਹ ਇੱਕ ਜ਼ਿਮੀਂਦਾਰ ਕਹਿੰਦਾ ਸੀ ਮੇਰਾ 400 ਫੁੱਟ ਤੇ ਲੱਗਿਆ।
ਓਏ ਹੋਏ।
ਗੱਲ ਵੀ ਆਪਾਂ ਨੂੰ ਪਾਣੀ ਬਚਾਉਣਾ ਚਾਹੀਦਾ ਭਾਜੀ। ਪਹਿਲਾਂ ਪਾਣੀ ਜੀਓ ਹੈ, ਪਾਣੀ ਦੇ ਨਾਲ ਸਾਡਾ ਜੀਵਨ ਆ ਭਾਜੀ।
ਹੂੰ।
ਤੇ ਬਾਕੀ ਗੱਲ ਇਹ ਆ ਵੀ ਇਹ ਦੁਨੀਆ ਚੱਲਦੀ ਹੈ, ਜੇ ਸਮਝ ਵੀ ਤਾਂ ਠੀਕ ਆ। ਬਾਕੀ ਇਹ ਸਾਨੂੰ ਆਪਣੇ ਬੱਚਿਆਂ ਲਈ ਕੁਛ ਨਾ ਕੁਛ ਜ਼ਰੂਰ ਛੱਡ ਕੇ ਜਾਣਾ ਚਾਹੀਦਾ। ਹਾਂ, ਕੋਈ ਚੰਗੇ ਕੰਮ ਕਰਨੇ ਚਾਹੀਦੇ ਆ ਵੀ ਸੱਚੇ ਮਾਰਗ ਚੱਲਦੇ ਤਾਂ ਉਸਤਤ ਕਰੀ ਜਾਣ।
ਹੂੰ।
ਆਪਾਂ ਨਸ਼ਿਆਂ ਤੋਂ ਬੰਦਿਆਂ ਨੂੰ ਰੋਕ ਲਈਏ ਤੇ ਆਪਾਂ ਮਾਂ ਬਾਪ ਦੀ ਸੇਵਾ ਕਰ ਲਈਏ।
ਹੂੰ। ਬਿਲਕੁਲ।
ਤੇ ਬਾਕੀ ਗੱਲ ਇਹ ਵੀ ਰੁੱਖ ਤੇ ਮਨੁੱਖ ਦੀ ਸਾਂਝ ਹੋਵੇ।
ਹੂੰ।
ਤੁਸੀਂ ਦੇਖਿਆ ਜਦੋਂ ਕਿਤੇ ਕਰੋਨਾ ਆਇਆ, 20-20 ਹਜ਼ਾਰ ਨੂੰ ਸਿਲੰਡਰ ਨਹੀਂ ਮਿਲਿਆ ਉੱਥੇ ਆਕਸੀਜਨ ਦਾ, ਹੈ ਨਾ।
ਬਿਲਕੁਲ।
ਤੇ ਮਤਲਬ ਰੁੱਖ ਲਾ ਲਈਏ, ਰੁੱਖਾਂ ਦੀ ਸੰਭਾਲ ਕਰ ਲਈਏ।
ਹੂੰ।
ਕਈ ਬੰਦੇ ਲਾਉਂਦੇ ਆ ਰੁੱਖ, ਉਹਨਾਂ ਲੋਕ ਮਚੋੜ ਮਚੋੜ ਕੇ ਲੱਦ ਮਿੱਧ ਕੇ ਭੱਜ ਜਾਂਦੇ ਆ, ਐਵੇਂ ਤੁਰੇ ਜਾਂਦੇ ਆ, ਤੂੰ ਡਾਲ ਫੜ ਲੈਣੀ ਉਹਦੀ, ਹੈ ਨਾ।
ਭੱਜ ਜਾਂਦੇ ਨੇ। ਹੂੰ।
ਨਹੀਂ, ਯਾਨੀ ਰੁੱਖ ਤੇ ਮਨੁੱਖ ਦੀ ਸਾਂਝ ਵੀ, ਨਸ਼ਿਆਂ ਤੋਂ ਵੀ ਬਚ ਕੇ ਰਹਿਣਾ ਤੇ ਆਪਾਂ ਇੱਕ ਦੂਜੇ ਦੀ ਸਾਂਝ ਰੱਖਣੀ ਹੈ ਪਿਆਰ ਵਾਲੀ ਸਦਭਾਵਨਾ।
ਜ਼ਰੂਰੀ। ਹੂੰ। ਬਿਲਕੁਲ।
ਜਿਵੇਂ ਕਿਤੇ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਕਹਿੰਦੇ ਵੀ ਰੰਗਲਾ ਪੰਜਾਬ ਬਣਾਉਣਾ, ਆਪਣੇ ਰੰਗਲੇ ਪੰਜਾਬ ਨੂੰ ਆਪਾਂ ਜੇ ਦੇਖਣਾ ਤਾਂ ਆਪਾਂ ਨੂੰ ਹਿੰਮਤ ਕਰਨੀ ਪਊਗੀ।
ਰੰਗਲਾ ਪੰਜਾਬ। ਤੁਸੀਂ ਰੰਗਲੇ ਪੰਜਾਬ ਦੀ ਗੱਲ ਕੀਤੀ ਹੈ ਤਾਂ ਤੁਹਾਡੇ ਗਾਣਿਆਂ ਦੇ ਵਿੱਚ ਹਮੇਸ਼ਾ ਹੀ ਪੰਜਾਬ ਹੀ ਝਲਕਦਾ, ਵੀ ਕੋਈ ਗਾਣਾ ਫੜ ਲਓ ਤੇ ਤੁਹਾਨੂੰ ਪੰਜਾਬ ਝਲਕਦਾ ਹੀ ਨਜ਼ਰ ਆਊਗਾ ਉਹਦੇ ਅੰਦਰ।
ਪੰਜਾਬ। ਹਾਂ, ਪਿੱਛੇ ਜੇ ਮੈਂ ਇੱਕ ਇੰਗਲੈਂਡ ਦਾ ਮੁੰਡਾ ਸਾਡਾ ਗੁਲਾਬ ਸੁਰਖਪੁਰੀ, ਉਹਦਾ ਗੀਤ ਗਾਇਆ ਸੀ, ਬਹੁਤ ਅੱਛਾ ਲੋਕਾਂ ਨੇ ਸੁਣਿਆ ਬਈ ਬਹੁਤ ਕੀਤੀਆਂ ਕਮਾਈਆਂ, ਮਾਪੇ ਦਿੰਦੇ ਨੇ ਦੁਹਾਈਆਂ, ਬਾਗਾਂ ਵਤਨਾਂ ਨੂੰ ਮੋੜੋ ਪੰਜਾਬੀਓ।
ਹੂੰ।
ਯਾਨੀ ਮੁੰਡਾ ਬੇਨਤੀ ਕਰਦਾ ਵੀ ਇੱਧਰ ਮੁੜਿਓ ਪਿੱਛੇ ਨੂੰ। ਹਾਂ ਹਾਂ ਹਾਂ
ਮੁੜ ਆਓ, ਮੁੜ ਆਓ, ਵੀ ਆਪਣੇ ਵਤਨਾਂ ਨੂੰ ਮੁੜ ਆਓ, ਵੀ
ਹਾਂ ਹਾਂ, ਬਾਗਾਂ ਵਤਨਾਂ ਨੂੰ ਮੋੜੋ ਪੰਜਾਬੀਓ।
ਪਿੰਡ ਵਾਜਾਂ ਮਾਰਦਾ।
ਹਾਂ,
ਪਿੰਡਾਂ ਨਾਲ ਬਹੁਤ ਪਿਆਰ ਰਹਿੰਦਾ ਹਰੇਕ ਵਿਅਕਤੀ।
ਪਿੰਡ ਦੇ ਵਿੱਚ ਜੀ, ਪਿੰਡਾਂ ਵਿੱਚ ਰੱਬ ਵਸਦਾ।
ਹੂੰ।
ਕਾਹਦਾ ਸ਼ਹਿਰ ਵਿੱਚ ਜੀਣਾ, ਪਾਣੀ ਮੁੱਲ ਲੈ ਕੇ ਪੀਣਾ, ਉੱਥੇ ਮਿਲੇ ਨਾ ਨਜ਼ਾਰਾ ਠੰਡੀ ਛਾਂ ਵਰਗਾ, ਤੇ ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ।
ਪਿੰਡਾਂ ਮੇਰੀ ਮਾਂ ਵਰਗਾ।
ਇਹਨਾਂ ਨਾਲ ਮੈਂ ਨਾ ਥੋੜ੍ਹੇ ਥੋੜ੍ਹੇ ਡਿਊਟ ਸੌਂਗ ਵੀ ਗਾਏ ਆ, ਡਿਊਟ ਸੌਂਗ ਵੀ ਵਧੀਆ ਗਾਏ।
ਹੂੰ।
ਮੈਂ ਬੜੇ ਬਾਹਰਲੇ ਦੇਸ਼ ਗਿਆ, ਉੱਥੇ ਵੀ ਡਿਊਟਾਂ ਦੀ ਫਰਮਾਇਸ਼ ਕਰ ਦਿੰਦੇ ਆ। ਕਈ ਵਾਰੀ ਪ੍ਰੋਗਰਾਮ 'ਤੇ ਜਾਂਦੇ ਆ, ਲੇਡੀ ਸਿੰਗਰ ਦੀ ਵੀ ਲਹਿਦਾ ਜਗ੍ਹਾ ਹੁੰਦੀ ਹੈ।
ਜਗ੍ਹਾ।
ਹਾਂ,
ਤੁਸੀਂ ਪੜ੍ਹੇ ਕਿੰਨਾ, ਮੈਨੂੰ ਪਹਿਲਾਂ ਦੱਸੋ?
ਪੜ੍ਹਿਆ ਤਾਂ ਮੈਂ 10 ਜਮਾਤਾਂ ਸੀ, ਫਿਰ ਮੈਂ ਉਦੋਂ ਬਾਅਦ ਆਰਟ ਐਂਡ ਕਰਾਫਟ ਕਰਨ ਲੱਗ ਗਿਆ।
10 ਚੋਂ।
ਉਦੋਂ ਬਾਅਦ ਫਿਰ ਮੈਂ ਪਬਲਿਕ ਰਿਲੇਸ਼ਨ ਮਹਿਕਮੇ 'ਚ ਨੌਕਰੀ ਕੀਤੀ 20 ਸਾਲ, ਬਹੁਤ ਅੱਛੀ ਸੀ ਪੋਸਟ ਮੇਰੀ ਐਜ਼ ਏ ਕਲਾਕਾਰ।
ਹੂੰ। ਹੂੰ। ਅੱਛਾ ਜੀ। ਹੂੰ। ਕਿਆ ਬਾਤ ਹੈ।
ਪਬਲਿਕ ਰਿਲੇਸ਼ਨ ਮਹਿਕਮੇ ਇੱਕ ਸਾਲ ਮੈਂ ਪ੍ਰੈਸ ਸੀ ਮਹਿਕਮਾ ਮੇਰਾ, ਬਹੁਤ ਕੁਝ ਸਿੱਖਣ ਨੂੰ ਮਿਲਿਆ। VIP ਨਾਲ ਡਿਊਟੀ ਰਹਿੰਦੀ ਸੀ, ਲਾਲ ਬੱਤੀ 'ਚ ਜਾਣ ਨੂੰ ਮੌਕਾ ਮਿਲਦਾ ਸੀਗਾ।
ਹੂੰ। ਮੈਂ ਟੌਰ ਸ਼ੁਰੂ ਤੋਂ ਰਹੀ ਹੈ।
ਹਾਂ, ਇਹ ਕੁਦਰਤੀ ਮਹਾਰਾਜ ਦੀ ਬਾਜੀ ਬਈ ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਜੇ ਆਪਣੇ ਹੁਨਰਾਂ ਵੱਲ ਵੇਖਿਆ ਕੁਝ ਨਹੀਂ ਮੇਰੇ ਪੱਲੇ, ਤੇ ਜੇ ਉਹਦੀ ਰਹਿਮਤ ਵੱਲ ਵੇਖਾਂ ਤੇ ਬੱਲੇ ਬੱਲੇ ਬੱਲੇ।
ਹੂੰ। ਹੂੰ। ਬੱਲੇ ਬੱਲੇ।
ਇਹ ਮਹਾਰਾਜ ਦੀ ਕਿਰਪਾ ਹੋ ਜਾਵੇ ਬਾਜੀ, ਸਿਰ ਤੇ ਹੱਥ ਹੋ ਜਾਵੇ ਨਾ ਗੁਰੂ ਨਾਨਕ ਸਾਹਿਬ ਦਾ, ਬੱਲੇ ਬੱਲੇ ਹੋ ਜਾਂਦੀ ਬੰਦੇ।
ਹੂੰ।
ਹਾਂ,
ਪਰ ਜਿਵੇਂ ਤੁਸੀਂ ਬਾਹਰ ਵੀ ਗਏ ਹੋ, ਵੱਖ-ਵੱਖ ਬੜੇ ਬੜੇ ਦੇਸ਼ ਗਏ ਹੋ, ਹਨਾ, ਤੇ ਉੱਥੇ ਜਾ ਕੇ ਕਿਸ ਤਰੀਕੇ ਦਾ ਮਾਹੌਲ ਬਣਦਾ ਸੀਗਾ, ਕਿਸ ਤਰੀਕੇ ਦਾ ਮਾਣ ਸਤਿਕਾਰ ਉੱਥੇ ਮਿਲਿਆ?
ਬਾਹਰ ਮੈਂ ਬੜੇ ਦੇਸ਼ ਗਿਆ ਬਾਈ। ਹਾਂ, ਮੈਂ ਤੁਹਾਨੂੰ ਦੱਸਦਾ, ਇੱਕ ਵਾਰੀ ਮੈਂ ਅਮਰੀਕਾ ਹਿਊਸਟਨ ਯੂਨੀਵਰਸਿਟੀ ਸੀ, ਉੱਥੇ ਮੇਰੇ ਤੋਂ ਮੇਰਾ ਗੀਤ ਆਇਆ ਸੀ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, 1999 'ਚ।
ਹੂੰ ਹੂੰ।
ਬੜਾ ਉਹਨਾਂ ਨੇ ਦੋ ਤਿੰਨ ਵਾਰੀ ਗੀਤ ਸੁਣਿਆ। ਉੱਥੇ ਦੋ ਭਰਾ ਸੀ ਦੋ ਦਿਨ, ਇੱਕ ਭਾਰਤ ਮਾਂ ਦੀਆਂ ਬਾਹਾਂ ਫੌਜੀ ਜਾਨ ਇੰਡੀਆ ਦੀ, ਮਾਵਾਂ ਰੰਗਲੇ ਬਸੰਤੀ ਚੋਲੇ ਪੁੱਤਾਂ ਨੂੰ ਦੇਸ਼ ਤੋਂ ਬਾਹਰ ਲਈ, ਲਿਖਦੀਆਂ ਭੈਣਾਂ ਚਿੱਠੀਆਂ ਦੇਸ਼ ਦਾ ਕਰਜ਼ ਉਤਾਰ ਲਈ, ਫੌਜੀ ਮਾਵਾਂ ਦੇ ਪੁੱਤ ਜਾਏ, ਛੀਣੀਆਂ ਮਾਵਾਂ ਦੁੱਧ ਚੁਗਾਏ, ਅਣਖ ਤੇ ਆਣ ਨੇ ਇੰਡੀਆ ਦੀ, ਭਾਰਤ ਮਾਂ ਦੀਆਂ ਬਾਹਾਂ ਫੌਜੀ ਜਾਨ ਨੇ ਇੰਡੀਆ ਦੀ। ਜੇ ਕਿਤੇ ਪਾਕਿਸਤਾਨ ਜਾਂ ਚਾਈਨਾ ਮਾੜੀ ਜਿਹੀ ਅੱਖ ਚਮਕਦਾ ਨਾ, ਇਹ ਗੀਤ ਟੀਵੀ ਤੇ ਮੇਰੇ ਰੇਡੀਓ ਤੇ ਬੜੇ ਚੱਲਦੇ ਆ। ਪੁੱਤ ਜਿਹਨਾਂ ਦੀ ਫੌਜੀ ਕਰਮਾਂ ਵਾਲੀਆਂ ਮਾਂ ਨੂੰ, ਮਿੰਟਾਂ ਵਿੱਚ ਖੋਲਾਂਗੇ ਲਾਹੌਰ ਉਸ ਦਾ ਐਲਾਨ ਹੋਵੇ ਜੰਗ ਦਾ। ਵੀ ਚਿੱਠੀ ਲਿਖਦੀ ਮਾਂ ਤੇਰੀ ਅੱਖੀਆਂ ਦੇ ਤਾਰਿਆ ਵੇ, ਤੂੰ ਹੀ ਦੇਸ਼ ਦਾ ਰਾਖਾ ਮੈਨੂੰ ਜਾਨੋਂ ਪਿਆਰਿਆ ਵੇ, ਨਾ ਘਰ ਦਾ ਪੂਰਾ ਫਿਕਰ ਕਰੀ ਨਾ ਚਿੱਤ ਡਲਾਵੀਂ ਤੂੰ, ਮਾਂ ਹਿੱਕ ਨਾਲ ਲਾ ਕੇ ਪਿਆਰ ਕਰੂ ਜੰਗ ਜਿੱਤ ਕੇ ਆਵੀਂ।
ਕਿਆ ਬਾਤ।
ਹਾਂ।